हमारी लाइफलाइन है सतलुज यमुना लिंक नहर जो है, उसको हम लोगों का वायदा है, हमारा हक हम लोग लेकर रहेंगे। जो हमारे आ, हमारे फेवर में सुप्रीम कोर्ट माननीय सर्वोच्च न्यायालय के द्वारा हमारे पक्ष में जो फैसला आ चुका है, हम उसको पूरी तरह से एग्जीक्यूट करवाने का काम करेंगे।
ਹਰਿਆਣਾ ਕਾਂਗਰਸ ਨੇ ਸਤਲੁਜ ਯਮੁਨਾ ਲਿੰਕ ਨਹਿਰ ਨੂੰ ਹਰਿਆਣਾ ਦੀ ਲਾਈਫਲਾਈਨ ਦੱਸਦਿਆਂ ਇਹ ਹੱਕ ਹਰ ਹਾਲ ਲੈ ਕੇ ਰਹਿਣ ਦੀ ਹਰਿਆਣਾ ਦੇ ਵੋਟਰਾਂ ਨੂੰ ਗਾਰੰਟੀ ਦਿੱਤੀ ਹੈ। ਇਸ ਸਬੰਧ ਵਿੱਚ ਸੁਪਰੀਮ ਕੋਰਟ ਦੇ ਫੈਸਲੇ ਨੂੰ ਹਰਿਆਣਾ ਦੇ ਹੱਕ ਵਿੱਚ ਆਇਆ ਕਰਾਰ ਦਿੰਦਿਆਂ ਇਸ ਨੂੰ ਲਾਗੂ ਕਰਨ ਦਾ ਵੀ ਐਲਾਨ ਕਰ ਦਿੱਤਾ ਹੈ। ਪਰ ਹਰਿਆਣਾ ਵਿੱਚ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਪੰਜਾਬ ਦੇ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਮੁੱਦੇ ਉੱਤੇ ਪਾਸਾ ਵੱਟ ਲਿਆ ਜਾਪਦਾ ਏ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਇੱਕ ਹਫ਼ਤੇ ਤੋਂ ਲਗਾਤਾਰ ਡੱਬਵਾਲੀ ਅਤੇ ਇਸ ਦੇ ਨਾਲ ਲੱਗਦੇ ਹਲਕਿਆਂ ਵਿੱਚ ਪਾਰਟੀ ਉਮੀਦਵਾਰਾਂ ਲਈ ਪ੍ਰਚਾਰ ਕਰਕੇ ਵੋਟਾਂ ਮੰਗ ਰਹੇ ਨੇ। ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਤਾਂ ਹਰਿਆਣਾ ਵਿੱਚ ਸੀਨੀਅਰ ਅਬਜ਼ਰਵਰ ਲਾਏ ਗਏ ਨੇ। ਉਹ ਵੀ ਸਿੱਖ ਅਤੇ ਪੰਜਾਬੀ ਬਹੁਗਿਣਤੀ ਇਲਾਕਿਆਂ ਵਿੱਚ ਵੋਟਰਾਂ ਨੂੰ ਭਰਮਾਉਣ ਲਈ ਸਰਗਰਮ ਨੇ। ਅੱਜ ਵੀ ਉਹਨਾਂ yamuna nagar ਵਿੱਚ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਨਾਲ ਮਿਲ ਕੇ ਇੱਕ ਚੋਣ ਰੈਲੀ ਨੂੰ ਸੰਬੋਧਨ ਕੀਤਾ। ਉਹਨਾਂ ਇੱਕ ਇੱਕ ਕਰਕੇ ਸਾਰੇ ਮੁੱਦੇ ਚੁੱਕੇ। ਕੇਂਦਰ ਅਤੇ ਹਰਿਆਣਾ ਵਿੱਚ ਦਸ ਸਾਲ ਤੋਂ ਕਾਬਜ਼ ਭਾਜਪਾ ਸਰਕਾਰ ਨੂੰ ਰੱਜ ਕੇ ਭੰਡਿਆ ਅਤੇ ਨਿਖੇਧ ਕਰਾਰ ਦਿੱਤਾ। ਜਵਾਨਾਂ ਅਤੇ ਕਿਸਾਨਾਂ ਦਾ ਮੁੱਦਾ ਚੁੱਕਦਿਆਂ ਉਹਨਾਂ ਫੌਜ ਵਿੱਚ ਭਰਤੀ ਹੋਣ ਦੇ ਚਾਹਵਾਨ ਨੌਜਵਾਨਾਂ ਨੂੰ ਅਗਨੀਪਥ ਯੋਜਨਾ ਬੰਦ ਕਰਕੇ ਅਗਨੀਵੀਰਾਂ ਦੀ ਥਾਂ ਪੱਕੀ ਭਰਤੀ ਕਰਨ ਅਤੇ ਐਮਐਸਪੀ ਦੀ ਕਾਨੂੰਨੀ ਗਾਰੰਟੀ ਮੰਗਦੇ ਕਿਸਾਨਾਂ ਨੂੰ ਭਰਮਾਉਣ ਦਾ ਰੱਜਵਾਂ ਯਤਨ ਕੀਤਾ। ਪਰ ਹਰਿਆਣਾ ਕਾਂਗਰਸ ਦੇ ਇੱਕ ਦਿਨ ਪਹਿਲਾਂ ਹੀ ਜਾਰੀ ਕੀਤੇ ਚੋਣ manifesto ਵਿੱਚ SYL ਬਣਾਉਣ ਦੀ ਗਾਰੰਟੀ ਦੇ ਮੁੱਦੇ ਉੱਤੇ ਬਾਜਵਾ ਸਾਹਿਬ ਨੇ ਮੂੰਹ ਨਹੀਂ ਖੋਲ੍ਹਿਆ। ਉਹਨਾਂ ਨੂੰ ਪੰਜਾਬ ਦੇ ਹੱਕ ਲਈ ਖੜਨਾ ਚਾਹੀਦਾ ਹੈ। ਪੰਜਾਬੀਆਂ ਨੂੰ ਵੀ ਇਹਨਾਂ ਕਾਂਗਰਸੀ ਆਗੂਆਂ ਨੂੰ ਘੇਰ ਕੇ ਸਵਾਲ ਕਰਨੇ ਚਾਹੀਦੇ ਨੇ। ਪਰ ਹੈਰਾਨੀ ਇਸ ਗੱਲ ਦੀ ਹੈ ਕਿ ਪੰਜਾਬ ਦੇ ਹੱਕਾਂ ਦਾ ਅਲੰਬਰਦਾਰ ਕਹਾਉਣ ਵਾਲਾ ਸ਼੍ਰੋਮਣੀ ਅਕਾਲੀ ਦਲ ਵੀ ਇਸ ਮੁੱਦੇ ਉੱਤੇ ਚੁੱਪ ਹੈ। ਅਕਾਲੀ ਸਿਆਸਤ ਜਿਹੜੇ ਮੁੱਦਿਆਂ ਦੁਆਲੇ ਘੁੰਮਦੀ ਆਈ ਹੈ, ਉਹਨਾਂ ਵਿੱਚ ਸਤਲੁਜ ਯਮੁਨਾ ਲਿੰਕ ਨਹਿਰ ਸਭ ਤੋਂ ਮੋਹਰੀ ਮੁੱਦਾ ਰਿਹਾ ਹੈ। ਇਸੇ SYL ਲਈ ਮੋਰਚੇ ਵੀ ਲੱਗੇ ਅਤੇ ਬਹੁਤ ਕੁਝ ਪੰਜਾਬੀਆਂ ਨੂੰ ਗਵਾਉਣਾ ਵੀ ਪਿਆ। ਦਹਾਕਿਆਂ ਤੋਂ ਦਿੱਤੇ ਜਾ ਰਹੇ ਪਾਣੀ ਬਦਲੇ ਪੰਜਾਬ ਦੇ ਪੱਲੇ ਵੀ ਕੁਝ ਨਹੀਂ ਪਿਆ। ਪੰਜਾਬ ਦੇ ਬਾਕੀ ਸਿਆਸਤਦਾਨਾਂ ਨੂੰ ਪਤਾ ਨਹੀਂ ਇਸ ਮੁੱਦੇ ਉੱਤੇ ਕੀ ਸੱਪ ਸੁੰਘ ਗਿਆ, ਜਦਕਿ ਇਹ ਕਾਂਗਰਸ ਦਾ ਗਰੰਟੀਆਂ ਵਾਲਾ ਚੋਣ manifesto ਆਏ ਨੂੰ ਕਈ ਘੰਟੇ ਲੰਘ ਚੁੱਕੇ ਨੇ। ਇਸ ਬਾਰੇ ਖਬਰਾਂ ਵੀ ਸਾਰੇ ਚੈਨਲਾਂ ਅਤੇ ਅਖਬਾਰਾਂ ਵਿੱਚ ਪ੍ਰਮੁੱਖਤਾ ਨਾਲ ਨਸ਼ਰ ਹੋ ਚੁੱਕੀਆਂ ਨੇ। ਹਰਿਆਣਾ ਵਿਧਾਨ ਸਭਾ ਦੀਆਂ ਪੰਜ ਅਕਤੂਬਰ ਨੂੰ ਪੈ ਰਹੀਆਂ ਵੋਟਾਂ ਦੇ ਮੱਦੇਨਜ਼ਰ ਕਾਂਗਰਸ ਨੇ ਆਪਣਾ ਗਰੰਟੀਆਂ ਵਾਲਾ ਜੋ ਚੋਣ manifesto ਜਾਰੀ ਕੀਤਾ ਹੈ, ਉਸ ਵਿੱਚ ਨਸ਼ਿਆਂ, ਰੁਜ਼ਗਾਰ, ਡੰਕੀ ਰੂਟ, ਇੰਡਸਟਰੀ, ਔਰਤਾਂ ਦੀ ਸੁਰੱਖਿਆ, ਬਿਜਲੀ, ਸਿਹਤ, ਸਿੱਖਿਆ, ਅਮਨ ਕਾਨੂੰਨ ਦੀ ਸਥਿਤੀ, ਹਰ ਇੱਕ ਮੁੱਦਾ ਚੁੱਕਿਆ ਗਿਆ ਹੈ। ਇਸੇ ਵਿੱਚ ਹੀ ਪੰਜਾਬ ਨਾਲ ਝਗੜੇ ਦਾ ਕਾਰਨ SYL ਦਾ ਮੁੱਦਾ ਵੀ ਸ਼ਾਮਲ ਹੈ। ਹਰਿਆਣਾ ਕਾਂਗਰਸ ਨੇ ਇਸ ਨੂੰ ਲਾਈਫਲਾਈਨ ਕਰਾਰ ਦਿੰਦਿਆਂ ਹਰ ਹਾਲ ਵਿੱਚ ਇਹ ਹੱਕ ਲੈ ਕੇ ਦੇਣ ਦੀ ਗਾਰੰਟੀ ਦਿੱਤੀ ਹੈ। ਇਸ ਮੁੱਦੇ ਉੱਤੇ ਹੋਰ ਗੱਲ ਕਰਨ ਅਤੇ ਪ੍ਰਤਾਪ ਸਿੰਘ ਬਾਜਵਾ ਦੇ ਇਸ ਤੋਂ ਬਚ ਕੇ ਪਾਸਿਓਂ ਲੰਘ ਜਾਣ ਬਾਰੇ ਚਰਚਾ ਕਰਨ ਤੋਂ ਪਹਿਲਾਂ ਸੰਖੇਪ ਵਿੱਚ ਦੇਖੋ ਹਰਿਆਣਾ ਕਾਂਗਰਸ ਨੇ ਕਿਹੜੀ ਗਾਰੰਟੀ ਦਿੱਤੀ ਅਤੇ ਕਿਹੜੇ ਵਾਅਦੇ ਕੀਤੇ।
हमने जो पहले गारंटीज जारी की थी आपने सभी में, उसमें देखा होगा हमने महिलाओं को शक्ति देने का काम किया, सामाजिक सुरक्षा पर बल, युवाओं का सुरक्षित भविष्य, हर परिवार को खुशहाली, गरीबों को छत, किसानों को समृद्धि, पिछड़ों को अधिकार। अभी हमारा जो haryana प्रदेश congress कमेटी का घोषणा पत्र जारी हुआ है, हमने उसमें हाथ बदलेगा हालात मेन उसमें लोगो हमारा लगा है। बेहतर और संपन्न haryana के निर्माण की गारंटी haryana प्रदेश congress कमेटी लेती है। हमारे इसमें बहुत सारे विषय हैं, चाहे चिकित्सा के क्षेत्र में बेहतर शिक्षा देने की बात हमने हमारे इसमें जो हमारा गारंटी पत्र है वो हमने दिया है। और हमने ये कहने का वायदा किया है कि congress ने जो कहा है वो किया है, congress के जो वायदे हैं वो पक्के इरादे हैं और वो हमारी गारंटी है। पहले भी दस साल तक आदरणीय चौधरी भूपेंद्र सिंह हुड्डा जी जब प्रदेश के मुख्यमंत्री रहे तो जो हमारा घोषणा पत्र था उससे भी ज्यादा बढ़कर कार्य करने का कार्य किया है। haryana congress का घोषणा पत्र हमारा जो है अच्छे स्वास्थ्य की आपको गारंटी देता है और साथ ही साथ में जिस प्रकार से राजस्थान के पैटर्न पर चिरंजीवी योजना हमारी थी, पच्चीस लाख रुपए तक का मुफ्त में इलाज करने का काम haryana congress करने का काम करेगी सरकार बनने के बाद। और साथ ही साथ में हर जगह पर सुपर स्पेशलिटी हॉस्पिटल हर डिस्ट्रिक्ट पर हम देने का काम करेंगे, किसान आयोग का गठन करेंगे, साथ ही साथ में न्यूनतम समर्थन मूल्य की कानूनी गारंटी, कोई भी फसल न्यूनतम समर्थन मूल्य से एम एस पी से कम नहीं खरीदी जाएगी, फसलों का मुआवजा सही समय पर देंगे। हम लोग पारदर्शी नियमानुसार भर्ती की गारंटी देने का काम करते हैं और हमारा जो युवा प्रदेश से और देश से डंकी के माध्यम से पलायन कर रहा है उनके लिए भी हमने अलग से एक डिपार्टमेंट गठन करने का काम किया है। हमने प्रवासी भारतीयों के मुद्दों को लेकर भी जो डंकी के माध्यम से या हमारे युवा प्रदेश देश छोड़कर जा रहे हैं इलीगल तरीके से, उनके लिए भी सुनने के लिए एक अलग से विभाग का गठन करने का काम congress करने का काम कर रही है। नशा मुक्त haryana देना हमारी congress पार्टी की प्राथमिकता में शामिल है। हम लोग, हमारा जो प्रदेश का युवा पढ़ा लिखा नशे की चपेट में आज आ चुका है, हमारी congress पार्टी की ओर से गारंटी दी जाती है कि हम लोग एक नशा मुक्त haryana देने का काम करेंगे, बेरोजगार युवाओं को रोजगार देंगे और इसके लिए एक टास्क फोर्स का गठन किया जाएगा ताकि प्रायोरिटी बेस पर वो कर सके।
ਇਹ ਚੋਣ manifesto ਵਿਚਲੇ ਕੁਝ ਮੁੱਦੇ ਨੇ, ਜਦਕਿ ਇਹ ਸੂਚੀ ਬਹੁਤ ਲੰਬੀ ਹੈ। ਪਰ ਅੱਜ ਜਦੋਂ ਪ੍ਰਤਾਪ ਸਿੰਘ ਬਾਜਵਾ haryana ਦੇ yamuna nagar ਵਿੱਚ ਚੋਣ ਰੈਲੀ ਲਈ ਪਹੁੰਚੇ ਤਾਂ ਉਹਨਾਂ ਉੱਥੇ ਹੋਰ ਕਾਂਗਰਸੀ ਆਗੂਆਂ ਦੀ ਮੌਜੂਦਗੀ ਵਿੱਚ ਅਗਨੀਪਥ ਯੋਜਨਾ ਬੰਦ ਕਰਕੇ ਅਗਨੀਵੀਰਾਂ ਦੀ ਥਾਂ ਪਹਿਲਾਂ ਵਾਂਗ ਪੱਕੀ ਭਰਤੀ, ਕਿਸਾਨਾਂ, ਪਹਿਲਵਾਨਾਂ ਸਮੇਤ ਹਰ ਮੁੱਦੇ ਨੂੰ ਛੋਹਣ ਦੀ ਕੋਸ਼ਿਸ਼ ਕੀਤੀ। ਦੇਖੋ ਪ੍ਰਤਾਪ ਸਿੰਘ ਬਾਜਵਾ ਕਿਵੇਂ ਇਹ ਮੁੱਦੇ ਚੁੱਕਦੇ ਨੇ, ਪਰ ਇਸ ਲੰਬੇ ਚੌੜੇ ਭਾਸ਼ਣ ਵਿੱਚ ਉਹ haryana congress ਦੇ ਚੋਣ manifesto ਵਿੱਚ ਪ੍ਰਮੁੱਖਤਾ ਨਾਲ ਸ਼ਾਮਲ ਅਤੇ ਚੋਣਾਂ ਵਿੱਚ ਉਭਾਰੇ ਜਾ ਰਹੇ S Y L ਦੇ ਮੁੱਦੇ ਉੱਤੇ ਕੁਝ ਵੀ ਨਹੀਂ ਬੋਲਦੇ।
ਮੈਨੂੰ ਵੀ ਪਾਰਟੀ ਨੇ ਸੀਨੀਅਰ ਅਬਜ਼ਰਵਰ ਲਾਇਆ ਹਰਿਆਣੇ ਦਾ। ਤਕਰੀਬਨ ਦੋ ਤਿੰਨ ਅਸੈਂਬਲੀ ਹਲਕੇ ਮੈਂ ਵੀ ਚੱਲ ਜਾ ਰਿਹਾ ਉਹਨਾਂ 'ਚ। ਵੱਡੇ ਪੈਮਾਨੇ ਤੇ ਲੋਕਾਂ ਵਿੱਚ ਚੇਂਜ ਦੀ ਭਾਵਨਾ, ਬਦਲਾਵ ਦੀ ਭਾਵਨਾ ਹੈ। ਮੇਰੇ ਵੀਰੋ, ਜਿਸ ਪਾਰਟੀ ਨੇ ਦਸ ਸਾਲ ਇੱਥੇ ਰਾਜ ਕੀਤਾ, ਉਹ ਜਿਹੜੀ ਹਰਿਆਣੇ ਦੀ ਸੋਚ ਹੈ ਉਹਦੇ ਨੈਤਿਕ ਤੌਰ ਉਹਦੇ ਪਹਿਲੇ ਤੋਂ ਹੀ ਖਿਲਾਫ ਹੈ। ਤੁਹਾਨੂੰ ਯਾਦ ਹੋਏਗਾ ਸਵਰਗਵਾਸੀ ਲਾਲ ਬਹਾਦਰ ਸ਼ਾਸਤਰੀ ਜੀ, ਸਾਡੇ ਪ੍ਰਧਾਨ ਮੰਤਰੀ ਜੀ ਨੇ ਜਦੋਂ ਪਾਕਿਸਤਾਨ ਦੇ ਨਾਲ ਜੰਗ ਹੋ ਰਹੀ ਸੀ ਉੱਨੀ ਸੌ ਪੈਂਹਠ ਦੀ, ਇੱਕ ਨਾਅਰਾ ਦਿੱਤਾ ਸੀ, ਜੈ ਜਵਾਨ ਤੇ ਜੈ ਕਿਸਾਨ। ਮੈਨੂੰ ਇਹ ਯਾਦ ਹੈ ਬਹੁਤ ਅੱਛੀ ਤਰ੍ਹਾਂ, ਅੱਜ ਤੋਂ ਚੰਦ ਸਾਲ ਪਹਿਲੇ ਤੱਕ ਹਰਿਆਣੇ ਦਾ, punjab ਦਾ, ਹਿਮਾਚਲ ਦਾ, ਜੰਮੂ ਦਾ, ਰਾਜਸਥਾਨ ਦੇ ਹਰ ਘਰ ਦੇ ਵਿੱਚੋਂ ਜੇ ਦੋ ਲੜਕੇ ਵਾਹੀ ਦਾ ਕੰਮ ਕਰਦੇ ਸੀ, ਖੇਤੀ ਦਾ ਕੰਮ ਕਰਦੇ ਸੀ, ਤੇ ਜਿਹੜਾ ਇੱਕ ਜਾਂ ਦੋ ਲੜਕੇ ਪੱਕੇ ਤੌਰ ਫੌਜ ਵਿੱਚ ਭਰਤੀ ਹੁੰਦੇ ਸੀ। ਸਾਡੇ ਵਾਸਤੇ ਇੱਕ ਬਹੁਤ ਹੀ ਇੱਜ਼ਤ ਤੇ ਮਾਣ ਦੀ ਇਹ ਗੱਲ ਸੀ ਕਿ ਅਸੀਂ ਹਿੰਦੁਸਤਾਨ ਦੀ ਫੌਜ ਵਿੱਚ ਆਪਣੇ ਦੇਸ਼ ਦੀ ਸੇਵਾ ਕਰ ਰਹੇ ਹਾਂ। ਹੁਣ ਇਹਨਾਂ ਲੋਕਾਂ ਦੀ ਸੋਚ ਵੇਖੋ, ਇੱਕ ਪਾਸੇ ਤੇ ਕਹਿੰਦੇ ਨੇ ਦੁਨੀਆ ਦੀ ਮਹਾਨ ਤਾਕਤਾਂ ਦੇ ਵਿੱਚ ਅਸੀਂ ਬਹੁਤ ਜਲਦੀ ਸ਼ਰੀਕ ਹੋਣ ਵਾਲੇ ਹਾਂ, ਦੂਸਰੇ ਪਾਸੇ ਰੈਗੂਲਰ ਆਰਮੀ ਦੇ ਵਿੱਚ ਜਿਹੜਾ ਜਵਾਨ ਸਤਾਰਾਂ ਸਾਲ ਦੀ ਉਮਰ ਦੇ ਵਿੱਚ ਭਰਤੀ ਹੁੰਦਾ ਸੀ, ਉਹ ਚੌਂਤੀ ਪੈਂਤੀ ਸਾਲ ਚ ਆ ਕੇ ਰਿਟਾਇਰ ਹੋ ਕੇ ਕੋ ਤਕਰੀਬਨ ਸਤਾਰਾਂ ਅਠਾਰਾਂ ਸਾਲ ਦੀ ਨੌਕਰੀ ਤੋਂ ਬਾਅਦ ਵਾਪਸ ਆਂਦਾ ਸੀ। ਉਹਨੂੰ ਮੈਡੀਕਲ ਫੈਸਿਲਿਟੀ ਵੀ ਹੈ ਸੀ, ਉਹਨੂੰ ਪੈਨਸ਼ਨ ਵੀ ਸਾਰੀ ਮਿਲਦੀ ਸੀ। ਇਹ ਸਰਕਾਰ ਨੇ ਕੀਤਾ ਕਿ ਕਿ ਇੱਕ ਰੈਗੂਲਰ ਆਰਮੀ ਦੀ ਭਰਤੀ ਬੰਦ ਕਰਕੇ ਅਗਨੀਵੀਰ ਬਣਾ ਦਿੱਤੇ। ਸਤਾਰਾਂ ਸਾਲ ਦੀ ਉਮਰ ਵਿੱਚ ਉਹ ਭਰਤੀ ਹੁੰਦੇ ਨੇ ਤੇ ਇੱਕੀ ਸਾਲ ਦੀ ਉਮਰ, ਚਾਰ ਸਾਲ ਤੋਂ ਬਾਅਦ ਉਹ ਰਿਟਾਇਰ ਹੋ ਜਾਂਦੇ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ, ਜਿਸ ਦਿਨ ਵੀ ਇੰਡੀਅਨ ਨੈਸ਼ਨਲ congress ਦੀ ਤੇ ਇੰਡੀਆ ਬਲਾਕ ਦੀ ਹਿੰਦੁਸਤਾਨ ਸਰਕਾਰ ਬਣੀ, ਉਹਨੂੰ ਸਾਲ ਲੱਗੇ, ਦੋ ਲੱਗਣ ਜਾਂ ਤਿੰਨ ਲੱਗਣ, ਸਾਡਾ ਪਹਿਲਾ ਫੈਸਲਾ ਇਹ ਹੈ ਕਿ ਜਿਹੜੀ ਰੈਗੂਲਰ ਇੰਡੀਅਨ ਆਰਮੀ ਦੀ ਪਹਿਲੇ ਭਰਤੀ ਚੱਲਦੀ ਸੀ ਉਸ ਨੂੰ ਬਕਾਇਦਾ ਤੌਰ ਉਸੇ ਰੂਪ ਚਲਾਇਆ ਜਾਏਗਾ ਤੇ ਅਗਨੀਵੀਰ ਵਾਲਾ ਕੰਮ ਪੱਕੇ ਤੌਰ ਬੰਦ ਕਰ ਦਿੱਤਾ ਜਾਏਗਾ।
ਉਸ ਤੋਂ ਬਾਅਦ ਸਾਡੇ ਕਿਸਾਨਾਂ ਦੇ ਨਾਲ ਗਿਆਰਾਂ ਮਹੀਨੇ, ਮੈਂ ਇੱਥੇ ਬੈਠੇ ਹੋਏ ਸਾਰੇ ਆਪਣੇ ਵੀਰਾਂ ਨੂੰ ਦੱਸਣਾ ਚਾਹੁੰਦਾ, ਅੱਜ ਮੈਂ ਲੀਡਰ ਆਫ the opposition ਆ, ਢਾਈ ਸਾਲ ਪਹਿਲੇ ਤੁਹਾਡਾ ਦਾਸ ਰਾਜ ਸਭਾ ਦਾ member C as a member of parliament. ਗਿਆਰਾਂ ਮਹੀਨੇ ਲਗਾਤਾਰ ਦਿੱਲੀ ਦੇ ਬਾਰਡਰਸ ਦੇ ਉੱਤੇ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਐਜੀਟੇਸ਼ਨ ਚੱਲਿਆ ਕਿਸਾਨਾਂ ਦਾ, ਜਿਹਦੇ ਵਿੱਚ ਵੱਡੇ ਪੈਮਾਨੇ ਤੇ ਹਰਿਆਣੇ ਦੇ ਕਿਸਾਨ, ਪੰਜਾਬ ਦੇ ਕਿਸਾਨ, ਰਾਜਸਥਾਨ ਦੇ, ਯੂਪੀ ਦੇ, ਦਿੱਲੀ ਦੇ ਕਿਸਾਨ ਬਾਰਡਰਾਂ ਤੇ ਬੈਠੇ ਸੀ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਗਿਆਰਾਂ ਮਹੀਨੇ ਦੇ ਵਿੱਚ ਸਾਢੇ ਪੰਜ ਸੌ, ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ। modi ਸਾਹਿਬ ਨੇ ਦਸ ਮਿੰਟ ਦਾ ਵੀ ਕਦੀ ਵਕਤ ਨਹੀਂ ਕੱਢਿਆ ਕਿ ਮੈਂ ਪੈਂਤੀ ਚਾਲੀ ਕਿਲੋਮੀਟਰ ਦੂਰ ਮੇਰਾ ਅੰਨਦਾਤਾ ਬੈਠਾ, ਜਿਹੜਾ ਸਾਰੇ ਦੇਸ਼ ਦਾ ਪੇਟ ਪਾਲਦਾ, ਉਹਦੀ ਮੈਂ ਜਾ ਕੇ ਗੱਲ ਸੁਣ ਸਕਾਂ। ਦਸ ਮਿੰਟ ਦਾ ਟਾਈਮ ਨਹੀਂ ਦਿੱਤਾ।